Sat Sri Akal. Welcome to Tarasveer Singh Vlogs, I capturing the true spirit of Punjab.
ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਬਲੌਗ ਬਣਾ ਕੇ ਖੁਸ਼ਖਬਰੀ ਅੱਜ ਸਾਡੇ ਲਈ। ਤੇ ਮਾਤਾ ਆਪਣੀ ਬੈਠੀ ਅਖਬਾਰ ਪੜ੍ਹੀ ਜਾਂਦੀ ਹੈ। ਤੇ ਮਾਤਾ, ਅੱਜ ਦਾ ਦਿਨ ਮੈਨੂੰ ਦੱਸ ਵੀ ਕੀ ਪ੍ਰੋਗਰਾਮ ਸੀ ਅੱਜ ਦੇ ਦਿਨ, ਕੋਈ ਤੈਨੂੰ ਯਾਦ ਆ ਕੁਛ? ਹੈਂ?
ਅੱਜ ਦੇ ਦਿਨ?
ਹਾਂ।
ਵਿਆਹ ਹੋਇਆ ਸੀ।
ਵਿਆਹ ਹੋਇਆ ਸੀ।
ਮੀਂਹ ਪਿਆ ਸੀ।
ਮੀਂਹ ਪਿਆ ਸੀ।
ਹਾਂ, ਟਰੈਕਟਰ ਤੇ ਬਰਾਤ ਘਰੋਂ ਤੋਰੀ ਸੀ।
ਹੁਣ ਐਂ ਕਰਕੇ ਹੁਣ ਆਪਾਂ ਜਿਹੜੀ ਸਕੀਮ ਲਾਈ ਹੈ ਰਾਤ ਆਪਾਂ ਨਾ, ਹੁਣ ਮੈਂ ਉਹ ਗੱਡੀ ਤੇ ਸਕੂਟਰੀ ਉਹ ਕਰ ਲਈ ਤਿਆਰ ਆਪਾਂ, ਉਹਦੇ ਮੈਂ ਹੁਣ ਹਵਾ ਭਰਦਾ, ਹਵਾ ਹੁਵਾ ਭਰ ਕੇ ਕੱਪੜਾ ਕੁਪੜਾ ਮਾਰ ਕੇ ਸਕੂਟਰੀ ਆਪਾਂ ਕਰਦੇ ਹਾਂ ਤਿਆਰ।
ਹਾਂ। ਹਾਂ।
ਫਿਰ ਆਪਾਂ ਉਸ ਤੋਂ ਬਾਅਦ ਵਿੱਚ ਰੋਟੀ ਰਾਟੀ ਕਰਕੇ ਸਾਰਾ ਨਿਬੇੜ ਕੇ ਫਿਰ ਆਪਾਂ ਕਹਾਂਗੇ ਭਾਈ ਅਸੀਂ ਚੱਲੇ ਹੁਣ ਦਵਾਈ ਲੈਣ।
ਹਾਂ।
ਠੀਕ ਹੈ?
ਠੀਕ ਆ।
ਹਾਂ, ਹੁਣ ਮੈਂ ਹਵਾ ਹੁਵਾ ਭਰ ਲਾਂ ਮੈਂ ਕਰਾਂ ਗੱਡੀ ਦੀ।
ਚੰਗਾ।
ਲਓ ਵੀ ਹੁਣ ਕਰਾਂ ਅਸੀਂ ਗੱਡੀ ਦੀ ਲਾ ਕੇ ਤੇ ਸਕੂਟਰੀ ਹੁਣ ਕਰਦੇ ਹਾਂ ਹਵਾ ਫੁੱਲ ਆਪਾਂ ਇਹਦੇ ਵਿੱਚ, ਕਿਉਂਕਿ ਇਹ ਵੀ ਕਾਫੀ ਦਿਨਾਂ ਦੀ ਖੜੀ ਹੈ, ਮਿੱਟੀ ਮੁੱਟੀ ਬੁਰਾ ਹਾਲ ਹੋਇਆ ਪਿਆ। ਉਹ ਮੈਂ ਬਾਜ਼ਾਰ ਹੀ ਨਹੀਂ ਗਿਆ ਕਦੇ। ਤੇ ਹੁਣ ਆਪਾਂ ਡੱਬਾ ਅੱਜ ਖੋਲਦੇ ਆਂ ਤੇ ਆਪਾਂ ਹਵਾ ਹੁਣ ਭਰਦੇ ਆਂ, ਠੀਕ ਹੈ? ਲਓ ਜੀ, ਮਸ਼ੀਨ ਆਪਣੀ ਚੱਲ ਪਈ ਹੈ। ਹੁਣ ਆਪਾਂ ਇਹਦੇ 'ਚ ਹਵਾ ਕਰਨੀ ਹੈ, ਹਵਾ ਕਰਨੀ ਹੈ ਆਪਾਂ 30 ਪੁਆਇੰਟ। ਤੇ ਹਵਾ ਇਹਦੇ ਵਿੱਚ ਹੈਗੀ ਹੈ 18 ਕੁ, ਬਹੁਤ ਹਵਾ ਘੱਟ ਹੈ, ਉਹ ਖੜੀ ਰਹੀ ਬਹੁਤ ਚਿਰ ਦੀ। ਆਹ ਚੀਜ਼ ਬਹੁਤ ਵਧੀਆ ਹੈ ਭਾਈ, ਲਿਆ ਕੇ ਰੱਖੋ ਆਵਦਾ ਘਰੇ, ਜਦੋਂ ਮਰਜ਼ੀ ਆਪਾਂ ਹਵਾ ਭਰ ਸਕਦੇ ਹਾਂ। ਅੱਜ ਫਿਰ ਕਿਹੜਾ ਦਿਨ ਆ ਗਿਆ ਸਰਬਜੀਤ ਅੱਜ?
ਅੱਜ ਵਿਆਹ ਵਾਲਾ।
ਕਿੰਨੇ ਸਾਲ ਹੋ ਗਏ?
ਅੱਜ 30ਵਾਂ ਲੱਗ ਗਿਆ, 29 ਹੋ ਗਏ।
29 ਸਾਲ ਹੋ ਗਏ ਹਨਾ, 30ਵਾਂ ਲੱਗ ਗਿਆ। ਇਹ 30 ਸਾਲਾਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਿੰਨੇ ਉਤਰਾਅ ਚੜ੍ਹਾਏ ਹੋਣਗੇ?
ਉਤਰਾਅ ਚੜ੍ਹਾਅ ਤਾਂ ਆਈ ਜਾਂਦੇ ਆ।
ਹਜੇ ਵੀ ਆਈ ਜਾਂਦੇ ਆ?
ਹਜੇ ਵੀ ਆਈ ਜਾਂਦੇ ਆ।
ਪਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇੱਕ ਦੂਜੇ ਦੇ।
ਹਾਂ।
ਇਹ ਗੱਲਬਾਤ ਆ ਭਾਈ, ਹੈਂ, ਹਜੇ ਵੀ ਆਈ ਜਾਂਦੇ ਆ। ਉਤਰਾਅ ਚੜ੍ਹਾਅ ਸਾਡੀ ਜ਼ਿੰਦਗੀ ਦੇ ਵਿੱਚ ਬੜੇ ਆਏ ਆ ਤੇ ਬਹੁਤ ਆ ਰਹੇ ਆ ਤੇ ਹਜੇ ਵੀ ਚੱਲ ਰਹੇ ਆ, ਪਰ ਫੇਰ ਵੀ ਖੁਸ਼ ਆ। ਖੁਸ਼ ਤਾਂ ਅਸੀਂ ਵੀ ਇੱਕ ਦੂਜੇ ਦੀ ਸਲਾਹ ਨਾਲ ਕੰਮ ਕਰਦੇ ਆ, ਰਲ ਕੇ ਚੱਲਦੇ ਆ, ਅਸੀਂ ਸਾਰੇ ਪਰਿਵਾਰ ਨਾਲ ਸਲਾਹ ਕਰਕੇ ਚੱਲਦੇ ਆ। ਜਿਹੜੀ ਸਾਡੀ ਸਲਾਹ ਬਣ ਗਈ, ਐ ਨਹੀਂ ਵੀ ਅਸੀਂ ਉਦੋਂ ਹੀ ਫੈਸਲਾ ਕਰ ਦਿੰਦੇ ਆ, ਅਸੀਂ ਸਲਾਹ ਕਰਕੇ ਹਫ਼ਤਾ ਲੈਂਦੇ ਆ, ਹਫ਼ਤੇ ਬਾਅਦ ਜਾ ਕੇ ਫਿਰ ਅਸੀਂ ਉਹ ਫੈਸਲਾ ਕਰਦੇ ਆ ਕੋਈ ਵੀ। ਲੈ ਸਰਬਜੀਤ ਨਾ, ਮੈਂ ਦੂਜਾ ਚੱਲਿਆ, ਦੂਜਾ ਉਹ ਮੈਂ ਬੀਬੀ ਨੂੰ ਦਵਾਈ ਦਵਾ ਲਿਆਵਾਂ, ਠੀਕ ਹੈ? ਕੱਦੂ ਰਾਇਤਾ ਬਣਾ ਲਿਆ ਕਿ ਨਹੀਂ ਬਣਾ ਲਿਆ? ਚੱਲ ਮੈਂ ਦਵਾਈ ਦਵਾ ਕੇ ਬੀਬੀ ਨੂੰ ਆ ਗਿਆ, ਉਹ ਰਾਤ ਦਾ ਤੇਜ਼ਾਬ ਜਿਹਾ ਬਣਿਆ ਪਿਆ ਕਰਾਂ। ਜੇ ਡਾਕਟਰ ਦੇ ਭੀੜ ਹੋਈ ਤਾਂ 20 ਮਿੰਟ ਲੱਗ ਵੀ ਸਕਦੇ ਆ, ਠੀਕ ਹੈ? ਚੱਲ ਗਏ ਬੀਬੀ ਆਪਾਂ ਦਵਾਈ ਲੈ ਕੇ?
ਹਾਂ, ਚੱਲ ਚੱਲ।
ਚੱਲ ਫਿਰ ਲਿਆ ਕਰ ਪਰਚੀਆਂ ਪੁਰਚੀਆਂ ਚੱਕ ਆਪਦੀਆਂ। ਚੱਲ ਕਰਾਂ। ਲਓ ਜੀ, ਅਸੀਂ ਹੁਣ ਘਰੇ ਕਹਿ ਤਾ ਵੀ ਦਵਾਈ ਲੈਣ ਚੱਲੇ ਆਂ, ਤੇ ਪਰ ਅਸੀਂ ਹੁਣ ਚੱਲੇ ਆਂ ਕੰਮ। ਲਿਆ ਮਾਤਾ ਕਰਾਂ ਪੈਸੇ ਚੱਕ ਲਿਆ। ਉਹਨਾਂ ਨਾਲ ਮੇਰੀ ਗੱਲ ਹੋ ਗਈ ਸੀ, ਉਹ ਕਹਿੰਦੇ ਘਰੇ ਹੀ ਆ, ਜਦੋਂ ਮਰਜ਼ੀ ਆ ਜਾਓ। ਰਾਤ ਵੀ ਮੇਰੀ ਗੱਲ ਹੋ ਗਈ, ਤਿਆਰ ਆ ਸਮਾਨ ਆਪਣਾ। ਪੈਸੇ ਚੱਕ ਲਿਆ, ਬਸ ਆ ਜਾ ਭੱਜਿਆ ਕਰਾਂ।
ਲਓ ਅਸੀਂ ਚੱਲਦੇ ਹਾਂ ਹੁਣ ਭਾਈ ਕਰਾਂ। ਘਰੇ ਅਸੀਂ ਬਹਾਨਾ ਲਾਇਆ ਵੀ ਡਾਕਟਰ ਦੇ ਨੇ।
ਲੈ
ਉਹ ਮਾਤਾ ਲਿਫਾਫੇ ਚੱਕੀ ਫਿਰਦੀ, ਪਰਸ ਪੁਰਸ ਤਾਂ ਪਾ ਲਿਆ, ਦੱਸ ਲੈ। ਮਾਤਾ ਲਿਫਾਫੇ 'ਚ ਪੈਸੇ ਪਾਈ ਆਉਂਦੀ ਹੈ, ਪਰਸ 'ਚ ਪਾ ਕੇ ਲਿਆ। ਤਾਂ ਅਸੀਂ ਹੁਣ ਚੱਲੇ ਆਂ ਤੇ ਘਰੇ ਅਸੀਂ ਕਹਿਤਾ ਵੀ ਭਾਈ ਅਸੀਂ ਮਾਤਾ ਨੂੰ ਦਵਾਈ ਦਵਾ ਕੇ ਲਿਆਉਣੀ ਆ, ਪਰਸ 'ਚ ਪਾ ਲਾ ਵੀ ਮਾਤਾ ਨੂੰ ਦਵਾਈ ਦਵਾ ਕੇ ਲਿਆਉਣੀ ਹੈ।
ਲੈ,
ਤੇ ਅਸੀਂ ਚੱਲੇ ਹੁਣ ਗਿਫਟ ਲੈਣ ਚੱਲੇ ਹਾਂ। ਅੱਜ ਸਾਡੇ ਵਿਆਹ ਨੂੰ ਚੱਲ ਪਿਆ 30ਵਾਂ ਸਾਲ ਤੇ ਅੱਜ ਸਰਪ੍ਰਾਈਜ਼ ਦੇਣਾ, ਅਸੀਂ ਦੱਸਿਆ ਨਹੀਂ ਅਸੀਂ ਕਿਸੇ ਨੂੰ ਘਰੇ। ਤੇ ਹੋ ਗਏ 3-4 ਦਿਨ ਸਾਡੇ ਪਹਿਲਾਂ ਸਕੀਮ ਸੀਗੀ ਮਾਂ ਪੁੱਤਾਂ ਦੀ, ਹੁਣ ਅਸੀਂ ਚੱਲੇ ਆਂ ਤੇ ਲਿਆ ਕੇ ਤੇ ਫਿਰ ਆਪਾਂ ਤਕਰੀਬਨ ਗਾਂਹ ਅਗਲਾ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਗਰਾਮ ਕਿਵੇਂ ਕਿਵੇਂ ਬਣਦਾ। ਚੱਲ ਗਏ ਮਾਤਾ?
ਚੱਲ
ਆ ਜਾ ਕਰਾਂ, ਲਾਈਟ ਬੰਦ ਕਰਤੇ ਆ, ਫੇਰ ਕਰਦੇ ਆ। ਜਾ ਆ ਜਾਓ।
ਚੱਲ, ਕੱਖ ਨੂੰ ਕਹਿ ਦੇਣੇ ਕਰ
ਚਲੋ ਭਾਈ ਹੁਣ ਅਸੀਂ ਚੱਲਦੇ ਆਂ ਕਰਾਂ। ਆ ਜਾ ਕਰਾਂ ਮਾਤਾ। ਬਾਬੂ ਗੇਟ ਖੋਲੀ ਕਰਾਂ, ਮੈਂ ਦਵਾਈ ਦਵਾ ਲਿਆ ਕਰਾਂ ਮਾਤਾ ਨੂੰ। ਚੰਗਾ ਲਓ ਬਈ ਹੁਣ ਅਸੀਂ ਚੱਲੇ ਆਂ ਕਰਾਂ। ਸਕੂਟਰੀ ਕਰ ਲਈ ਆਪਾਂ ਸਟਾਰਟ। ਆਓ ਬੱਲੇ ਬੱਲੇ, ਆਹਾ ਹਾ, ਤੇ ਲੈ ਕੇ ਵਾਹਿਗੁਰੂ ਦਾ ਨਾਂ ਤੇ ਚੱਲ ਗਏ ਕਰਾਂ ਆਪਾਂ ਹਨਾ। ਮੈਂ ਮਾਤਾ ਆ ਗਈ ਹੈ, ਬਹਿ ਜਾ ਕਰਾਂ ਮਾਤਾ। ਲਓ ਜੀ ਅਸੀਂ ਹੁਣ ਚੱਲੇ ਆਂ ਤੁਰਨ।
ਪੈਰ ਰੱਖਣ ਵਾਲਾ।
ਪੈਰ ਰੱਖਣ ਵਾਲਾ ਇਹ ਆ ਲੈ ਚੱਲ ਗਏ ਫਿਰ ਮਾਤਾ। ਹੈਂ ਹੱਥ ਹੁੱਥ ਪਾਣੀ ਸਵਾਰ ਕੇ
ਚੱਲ ਚੱਲ ਚੱਲ।
ਹੁਣ ਆਪਾਂ ਚੱਲਦੇ ਆਂ। ਆਪਾਂ ਚੱਲੇ ਆਂ ਦਵਾਈ ਲੈਣਾ, ਇੱਧਰ ਦੇਖ ਕੈਮਰੇ ਨਹੀਂ।
ਹਾਂ, ਆਪਾਂ ਦਵਾਈ ਲੈ ਅੱਗੇ, ਫਿਰ ਭੀੜ ਹੋ ਜੂਗੀ।
ਹਾਂ ਤੇ ਤੂੰ ਰਹਿਣਾ ਅੰਦਰ, ਘਰੇ ਰਹਿਣਾ ਕਾਕਾ, ਤੂੰ ਨਹੀਂ ਬਾਹਰ ਜਾਣਾ, ਸਾਡੇ ਮਗਰ ਨਾ ਆ ਜੀ ਕਿਤੇ। ਅਸੀਂ ਆ ਕੇ ਦਵਾਈ ਲੈ ਕੇ। ਚਲੋ ਵੀ ਹੁਣ ਆਪਾਂ ਚੱਲਦੇ ਆਂ, ਠੀਕ ਹੈ। ਤੇ ਫਿਰ ਤੁਹਾਨੂੰ ਆ ਕੇ ਦੱਸਦੇ ਹਾਂ ਸਾਰੀ ਅਗਲੀ ਗੱਲਬਾਤ, ਅਪਡੇਟ ਜੋ ਵੀ ਹੋਊਗੀ ਆ ਕੇ ਦੱਸਾਂਗੇ। ਮਾਤਾ ਆਪਾਂ ਤਾਂ ਛੇਤੀ ਮੁੜੇ, ਆਪਣਾ ਜਾਂਦਿਆਂ ਕੰਮ ਹੋ ਗਿਆ ਸੀ, ਹੈ ਨਾ?
ਹਾਂ, ਵਧੀਆ ਹੋ ਗਿਆ।
ਹੈਂ
ਨਾਲੇ ਫਿਰ ਧੁੱਪ ਬਾਹਲੀ ਚੜ ਜਾਂਦੀ ਹੈ, ਵਧੀਆ ਮੋੜ ਆਏ।
ਹੋ ਗਿਆ ਨਾ, ਮੁੜ ਕੇ ਧੁੱਪ ਚੜ੍ਹਨੀ ਸੀ ਬਾਹਲੀ ਜ਼ਿਆਦੇ।
ਹੋਰ
ਹਾਂ ਲਓ ਜੀ ਅਸੀਂ ਹੁਣ ਆ ਗਏ ਆਂ। ਤੂੰ ਮੈਂ ਤਾਂ ਪਰਸ ਰੱਖ ਕੇ ਆ ਕਰ ਅੰਦਰ। ਅਸੀਂ ਹੁਣ ਆ ਗਏ ਆਂ ਭਾਈ ਤੇ ਹੁਣ ਤੁਹਾਨੂੰ ਦਿਖਾਉਣੇ ਆ ਅਗਲਾ ਮੁੱਦਾ। ਆ ਸ਼ੈਡੋ ਸਾਡਾ ਮਗਰ ਮਗਰ ਭੱਜਿਆ ਫਿਰਦਾ। ਤੂੰ ਐ ਨਹੀਂ ਕਰਨਾਗਾ, ਲਾ ਦੇ ਬਾਬਾ ਗੇਟ ਲਾਇਆ ਕਰਾਂ। ਸਾਡਾ ਸਮਾਨ ਤਿਆਰ ਹੀ ਸੀਗਾ, ਇਹ ਫੜ ਕੇ ਬਾਹਰ ਮੁੜਿਆ। ਦੇਖੋ ਮਾਤਾ, ਲਓ ਜੀ ਅਸੀਂ ਆ ਗਿਫਟ ਲੈ ਕੇ ਆਂਦਾ ਅੱਜ ਅਸੀਂ ਤੇ ਆਏ ਅਸੀਂ ਹੋਰ ਵੀ ਹੌਲੀ ਹੌਲੀ ਫਿਰ ਆਪਾਂ ਸਰਪ੍ਰਾਈਜ਼ ਦੇਣਾ, ਆਪਾਂ ਦੱਸਣਾ ਨਹੀਂ ਉਹਨੂੰ ਆਪਾਂ ਹਨਾ। ਤੇ ਆਹ ਵੇਖੋ ਭਾਈ ਸਰਪ੍ਰਾਈਜ਼ ਲੈ ਕੇ ਆਂਦਾ ਅਸੀਂ ਤਾਂ ਸਾਨੂੰ ਇਹ 95,000 ਦਾ ਪੈ ਗਿਆ ਭਾਈ ਇਹ। ਕਿਉਂ ਮਾਤਾ ਲੱਖ ਰੁਪਈਆ ਲੱਗਿਆ ਸਾਡਾ। ਚੱਲ ਆਪ ਮਾਤਾ ਰੱਖ ਦੇ, ਆਣਾ ਜਾਂ ਰੱਖ ਦੇ ਕਰ ਫਿਰ ਹੀ ਰੱਖ ਦੇ। ਲਓ ਜੀ ਸਾਡਾ ਕੰਮ ਜਿਹੜਾ ਸੀਗਾ ਉਹ ਮੇਨ ਹੋ ਗਿਆ, ਅਸੀਂ ਕਰਿਆ ਆਏ। ਰਾਤ ਹੀ ਮੇਰੀ ਗੱਲ ਬਾਤ ਹੋ ਗਈ ਸੀ, ਉਹਦਾ ਤਿਆਰ ਪਿਆ ਸਮਾਨ। ਵੈਸੇ ਤਾਂ 11 12 ਵਜੇ, 11 ਵਜੇ ਤੋਂ ਪਹਿਲਾਂ ਤਾਂ ਦੁਕਾਨਾਂ ਨਹੀਂ ਖੋਲ੍ਹਦੇ, ਉਹਦਾ ਨਾਲ ਹੀ ਘਰ ਹੈ ਤੇ ਇਸ ਕਰਕੇ ਸਾਡਾ ਕੰਮ ਹੋ ਗਿਆ। ਤੇ ਮਾਰਾ ਸਾਂਭ ਦੇ ਕਰਾਂ ਅਲਮਾਰੀ 'ਚ ਰੱਖਦੇ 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 ਆਪਾਂ ਟਾਈਮ ਜੇ ਤੇ ਜਾਵਾਂਗੇ ਚੰਗਾ, ਜਦੋਂ ਤੈਨੂੰ ਦੱਸਿਆ ਸਾਰੀ ਗੱਲਬਾਤ। ਲਓ ਭਾਈ ਅਸੀਂ ਸਾਨੂੰ ਤਾਂ ਸਮਾਨ ਦਿੱਤਾ ਸਾਂਭ, ਸਾਡਾ ਕੰਮ ਹੋ ਗਿਆ ਓਕੇ।
ਚੰਗਾ
ਵੀ ਬੇਬੇ ਆਪਣਾ ਕੰਮ ਹੁਣ ਸਾਰਾ ਹੋ ਗਿਆ।
ਛੱਡਿਆ।
ਹੁਣ ਇੱਕ ਆਉਣਾ ਹੈਗਾ ਭੋਲੀ ਭੈਣ ਨੇ।
ਹਾਂ।
ਉਹ ਆਉਂਦੀ ਪਈ ਹੈ, ਇੱਕ ਆਉਣਾ ਹੈਗਾ ਕੋਕਰੀ ਵਾਲੀ ਭੈਣ ਨੇ।
ਹਾਂ।
ਠੀਕ ਹੈ, ਇੱਕ ਨਾਲ ਸੁੱਖੇ ਨੇ ਵੀ ਆਉਣਾ ਹੈ।
ਹਾਂ।
ਤੇ ਫਿਰ ਆਪਾਂ ਐਂ ਕਰਾਂਗੇ, ਆਪਾਂ ਜਿਹੜਾ ਸਾਡਾ ਇੱਧਰਲਾ ਬਾਰ ਆ ਨਾ, ਇੱਧਰਲੇ ਬਾਰ ਆਪਾਂ ਉਹ ਇੱਥੇ ਆਪਦਾ ਕੇਕ ਕੂਕ ਰੱਖ ਦਿਆਂਗੇ ਪਹਿਲਾਂ, ਫਿਰ ਭੋਲੀ ਹੋਣਗੀਆਂ ਬਹਿ ਜਾਣਗੀਆਂ।
ਹਾਂ।
ਫਿਰ ਆਪਾਂ ਇੱਧਰ ਜਾਵਾਂਗੇ, ਮੈਂ ਤੈਨੂੰ ਕਹੂੰਗਾ, ਫਿਰ ਆਪਾਂ ਦੋਨੇ ਇੱਧਰੋਂ ਜਾ ਕੇ ਲਿਆ ਕੇ ਨਾ, ਫਿਰ ਇੱਧਰਲੇ ਬਾਰ ਆਵਾਂਗੇ।
ਹਾਂ।
ਜਦੋਂ ਕੇਕ ਕੱਟਣ ਲੱਗੇ ਉਹਨੂੰ ਕਹਿ, "ਰੁਕ ਜਾਓ, ਰੁਕ ਜਾਓ ਭਾਈ, ਹਜੇ ਰੁਕ ਜਾਓ, ਰੁਕ ਜਾਓ" ਨਾ।
ਹਾਂ।
ਫਿਰ ਆਪਾਂ ਰੋਕਾਂਗੇ, ਉਦੋਂ ਬਾਅਦ ਦੇ ਵਿੱਚ ਫਿਰ ਆਪਾਂ ਸਰਪ੍ਰਾਈਜ਼ ਦੇਵਾਂਗੇ, ਹਨਾ?
ਹਾਂ।
ਐਂ ਕਰਾਂਗੇ, ਓਕੇ?
ਓਕੇ।
ਹਾਂ। ਲਓ ਜੀ, ਮੈਂ ਹੁਣ ਲੈ ਕੇ ਆਉਣਾ ਬੀਬੀ ਨੂੰ, ਸੱਦ ਕੇ ਲੈ ਕੇ ਆਉਣਾ ਮੈਂ ਬੀਬੀ ਨੂੰ। ਤੇ ਮਾਤਾ ਆ ਗਈ ਹੈ ਤੇ ਮਾਤਾ ਨੂੰ ਕਹਿੰਦਾ, ਮਾਤਾ ਆ ਚੱਲ ਗਏ। ਮਾਤਾ ਲੱਭਣੀ ਪੈਣੀ ਹੁਣ, ਮਾਤਾ ਕਿੱਧਰ ਗਈ? ਮਾਤਾ ਕਿੱਧਰ ਗਈ ਹੈ? ਮਾਤਾ ਆ ਗਈ ਹੈ? ਆ ਜਾ ਫਿਰ, ਐਂ ਕਰਕੇ ਆਪਾਂ ਹੁਣ ਦੂਜਾ ਨਾ ਉਹ ਚੱਲ ਗਏ ਆਪਾਂ ਹਨਾ, ਰੁਕ ਖੜ ਜਾ।
ਇੱਥੇ ਹੀ ਪਿਆ।
ਹਾਂ, ਲਿਆ, ਲਿਆ। ਇਹਦੇ ਚ ਸਾਫੇ ਚ ਵਲੇਟ ਲਾਂਗੇ ਆਪਾਂ, ਲਿਆ ਕਰਾਂ ਜਾ ਕੇ। ਆ ਜਾ ਕਰਾਂ, ਭੱਜਿਆ ਕਰਾਂ। ਲਓ ਵੀ, ਅਸੀਂ ਇਹ ਨਾ ਸਾਫੇ ਦੇ ਵਿੱਚ ਵਲੇਟ ਲੈਣਾ, ਮਾਤਾ ਨੂੰ ਕਹਿਣਾ ਇਹਦੇ ਵਲੇਟ ਲਾ, ਜਿਵੇਂ ਅਗਲੇ ਨੂੰ ਐ ਹੁੰਦਾ ਬੀਬੀ ਦਾ ਨਾਲ ਹੀ ਰੱਖ ਦਿੰਦੀ ਆ, ਲੱਤਾਂ ਲੁੱਤਾਂ ਦਸ ਕਰਦੀਆਂ।
ਆਹੋ, ਆਹੋ।
ਐ ਕਰ ਲਾ। ਠੀਕ ਹੈ? ਤੇ ਆ ਜਾ ਫਿਰ ਚੱਲ ਕੇ ਕਰਾਂ। ਲਓ ਵੀ ਅਸੀਂ ਸਾਰਾ ਕੁਝ ਤਿਆਰ ਕਰ ਲਿਆ ਤੇ ਜਦੋਂ ਆਪਾਂ ਨਾ ਕਰਨ ਲੱਗੇ, ਆਪਾਂ ਕੇਕ ਕੱਟਣਾ ਹੋਇਆ ਨਾ, ਉਦੋਂ ਕਹਦੀ ਭਾਈ ਵੀ ਰੁਕ ਜਾ, ਰੁਕ ਜਾ ਕਰਾਂ ਨਾ।
ਚੰਗਾ।
ਹੁਣ ਉਹਨੂੰ ਐ ਲੱਗ ਜਾਣਾ ਵੀ ਬੀਬੀ ਨਾਲ ਹੀ ਰੱਖ ਦਿੰਦੀ ਆ ਸਾਫੇ ਸੂਫੇ ਤਾਂ ਨਾ, ਲੱਤਾਂ ਠਰਦੀਆਂ।
ਹਾਂ।
ਆ ਜਾ, ਵਧੀਆ। ਤੇ ਸਵਾਰ ਕੇ ਇਕੱਠਾ ਕਰ ਲੈ। ਲਓ ਬਈ, ਤੇ ਹੁਣ ਆਪਾਂ ਚੱਲਦੇ ਆਂ ਤੇ ਆਪਾਂ ਐਂ ਦੀ ਚੱਲਦੇ ਆਂ। ਆ ਜਾ, ਐਂ ਦੀ ਆ ਜਾ ਬੀਬੀ। ਲਓ ਵੀ ਕਰਾਂ ਸਾਡੀ ਪੂਰੀ ਤਿਆਰੀ ਹੈ। ਭੋਲੀ ਵੀ ਆ ਗਈ ਹੈ ਵਿਚਾਰੀ, ਜਾਂ ਟਾਈਮ ਸਿਰ ਆ ਤਾਂ ਗਈ ਹੈ। ਹੈਂ?
ਹੋਰ।
ਲਓ ਬਈ, ਲਓ ਵੀ ਬੀਬੀ ਵੀ ਆ ਗਈ ਆ। ਸ਼ੈਡੋ ਮੂਹਰੇ ਬੈਠਾ, ਇਹ ਤਾਂ ਤੇਰੇ ਨਹੀਂ ਝਾਕੀ ਜਾਂਦਾ, ਉਹਦਾ ਨਾ ਵੀ ਪਤਾ ਨਹੀਂ ਕੀ ਪ੍ਰੋਗਰਾਮ ਅੱਜ ਨਾ। ਲੈ। ਲਓ ਬਈ। ਲਿਆਓ ਵੀ ਕਰਾਂ, ਆ ਜਾ ਕੁੜ ਕੇ, ਲਿਆ ਕੱਢੋ ਵੀ ਕਰਾਂ, ਹਾਂ ਕਰਕੇ ਆਪਾਂ ਕਰਾਂ ਕੇਕ ਦੀ ਤਿਆਰੀ ਕਰਕੇ ਵੀ। ਆਹ ਡੱਬਾ ਤਾਂ ਖੋਲੋ ਬੀਬੀ, ਖੜ ਜਾ ਕਰਾਂ, ਡੱਬਾ ਖੋਲ ਲੈਣ ਦੇ, ਇੱਕ ਮਿੰਟ ਰੁਕ, ਫੜਾ ਕਰਾਂ। ਲਿਆ ਭਾਈ, ਇਧਰੋਂ ਕਰਦ ਕੁਰਦ ਲਿਆ ਕਰਾਂ। ਤੇ ਥਾਲੀ ਥੋੜੀ ਨਹੀਂ ਰੱਖਣਾ ਇਹਨੂੰ। ਲੈ ਫਿਰ ਖੋਲ ਫਿਰ।
ਦੋ ਤੁਸੀਂ ਆਪ ਹੀ।
ਖੋਲ ਇਹਨੂੰ, ਆ ਪਹਿਲਾਂ ਚੇਪੀ ਲਾਹ ਲਾ ਉੱਤੋਂ। ਆ ਚੇਪੀ ਲੱਗੀ, ਲਾਹ ਦੇ ਇਹਨੂੰ। ਓਕੇ। ਤੇ ਇਹਨੂੰ ਕਰਦੇ ਇਹਨੂੰ। ਨਾ, ਖੜ ਜਾ, ਖੜ ਜਾ।
ਤੇ ਇੱਧਰ ਨੂੰ ਕਰੋ।
ਆ ਲੱਗੇ ਹੋਏ ਆ ਨਾ।
ਜਿਹੜਾ ਨੀਚੇ ਵਾਲਾ।
ਹਾਂ, ਖੜ ਜਾ, ਖੜ ਜਾ। ਓਕੇ। ਤੇ ਆ ਰਹਿ ਗਿਆ।
ਕਰੋ। ਇਹਨੂੰ ਤਾਂ ਸਾਈਡ ਤੇ ਹੈ।
ਤੇ ਅੱਛਾ ਬਈ, ਭੋਲੀ ਨੂੰ ਸਾਰਾ ਪਤਾ ਨਾ ਆਪਣੇ ਨਾਲੋਂ। ਭੋਲੀ ਨੇ ਬਹੁਤ ਕੇਕ ਕੂਕ ਕਟਾਏ ਵੇ ਆ ਨਾ। ਲਓ ਬਈ, ਤੇ ਆ ਗਈ ਆਪਣਾ ਹੈ। ਅੱਛਾ, ਬਾਹਰ ਕੱਢ ਦੇ ਇਹਨੂੰ ਫਿਰ। ਤੂੰ ਦੱਸ ਨਾ ਮਾੜਾ ਮੋਟਾ, ਭੁੱਲ ਗਿਆ ਤੂੰ, ਉਹ ਤਾਂ ਗਲਤ ਕਰ ਜਾਨੀ ਕੰਮ। ਚੱਲ ਕੱਢ ਦੇ ਬਾਹਰ, ਕੱਢ ਦੇ।
ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਆਪ ਨੂੰ ਨਹੀਂ ਇੰਨਾ ਪਤਾ।
ਅੱਛਾ।
ਹਾਂਜੀ। ਭੈਣੇ, ਪਲੇਟ ਤੇ ਚਮਚਾ ਲਿਆ।
ਹਾਂ, ਕਾਹਦੇ ਨਾਲ ਪੂੰਝਾਂ ਹੱਥ ਮੈਂ ਫੜਾਈ ਵੀ ਆ ਆਪ ਸਾਵਾ ਕਰੀ ਬੜਾ ਨੇੜੇ ਲਿਆ ਵੀ ਕਰਾਂ।
ਆ
ਕੱਟ ਕੇ ਮੋਮਬੱਤੀਆਂ ਵੀ ਲਾਉਣੀਆਂ। ਡੱਬੀ ਲਿਆਂਦੀ ਫਿਰ?
ਲਿਆਂਦੀ।
ਲਿਆ ਕਰਾਂ। ਫੋਟੋ ਹੈ ਤੀ ਮੇਰੀ ਸਾਡੀ। ਪੱਖਾ ਬੰਦ ਕਰਨਾ ਪੈਣਾ ਵੀ ਆਹ ਭੋਲੀ ਨੂੰ ਕਹਿੰਦੇ ਆ।
ਹਾਂ, ਨਹੀਂ ਤਾਂ ਫਿਰ।
ਇਹ ਅੱਡ ਲਾਉਣੀਆਂ ਪੈਣਗੀਆਂ ਪਲੇਟ ਜੀ। ਇਹ ਤਾਂ ਬਹੁਤ ਔਖੀਆਂ ਲੱਗਣਗੀਆਂ।
ਹਾਂ, ਇਹ ਤਾਂ ਬਰੀਕ ਬਣ ਨਾ।
ਇਹਦੇ ਵਿੱਚ ਹੀ ਲਾ ਦਗੇ। ਹਾਂ, ਇਹਦੇ ਵਿੱਚ ਹੀ।
ਲਾ ਫਿਰ, ਆ ਜਾ ਮਾੜਾ ਜਿਹਾ ਪੁੱਤ।
ਇਹ ਕਾਹਦੇ ਨਾਲ ਲੱਗਣਗੀਆਂ ਐਂ?
ਬੋਲੀਆਂ ਬੋਲੀਆਂ।
ਪੱਖਾ ਬੰਦ ਕਰੀ ਉੱਠ ਕੇ। ਗੁਰਿੰਦਰ ਹੋਣਾ ਮੌਜ ਉਧਰ ਵਧੀਆ ਚੀਜ਼ਾਂ ਸੱਚੀ, ਮਿੰਟੋ ਮਿੰਟ ਹੀ ਅਗਲੇ ਕਰ ਦਿੰਦੇ ਆ।
ਭੈਣੇ ਡੱਬੀ ਕਿੱਥੇ?
ਲੈ ਡੱਬੀ ਨਹੀਂ ਲੱਭੀ ਹੁਣ।
ਡੱਬੀ ਉਧਰੋਂ ਲਿਆ ਬਾਹਰੋਂ, ਬਹੁਤ ਪੰਗਾ ਡੱਬੇ 'ਚ।
ਤੂੰ ਜਾ ਕੁੱਟ ਕੇ ਭੱਜ ਕੇ ਆ ਬੈਠਾ ਕੁਰਸੀ ਤੇ ਯਾਰ। ਆ ਬੈਠਾ ਏ ਉਹ ਆ ਲਾ ਉਹ ਹੈ।
ਲਾਓ। ਮੋਮਬੱਤੀਆਂ ਤਾਂ ਲਾ ਦੋ ਨੀਚੇ ਤੁਸੀਂ।
ਐਂ ਲੱਗ ਜੂਗੀ ਡੱਬੀ ਨਾਲ।
ਹਾਂਜੀ ਹਾਂਜੀ, ਐਂ ਲਾ ਦਿਓ।
ਭੋਲੀ ਵੀ ਰਵਾਂ ਦੇ ਮਗਰੀ ਬੋਲਦੀ ਐ।
ਇੱਧਰ ਨੂੰ ਲਾ ਦਿਓ।
ਇੱਥੇ ਰੱਖ, ਉਧਰ, ਇੱਥੇ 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 ਲਾ।
ਇੱਥੇ, ਹਾਂਜੀ।
ਐਵੇਂ ਮੈਨੂੰ ਲੱਗਦਾ ਫੇਰ ਨਾ ਆਪਾਂ ਲੜ ਕੇ ਪੈ ਗਏ ਅੱਜ।
ਕਿਆ?
ਆਹੋ, ਇਹ ਤਾਂ ਤੂੰ ਲਾ ਫਿਰ, ਤੈਨੂੰ ਹਿਸਾਬ ਕਿਤਾਬ ਜਿਹਾ ਹੈਗਾ ਵੱਧ। ਠੀਕ ਹੈ ਫਿਰ ਢਿੱਲੋਂ ਸਾਹਿਬ, ਮੈਨੂੰ ਤਾਂ ਫੇਰ ਨਾ ਆਪਾਂ ਲੜ ਪਗੇ। ਲਿਆ ਫੜਾ ਤੂੰ, ਇਹਨੂੰ ਨੀ ਹਿਸਾਬ ਆਉਣਾ, ਰਹਿਣ ਦੇ ਰਹਿਣ ਦੇ, ਤੇਰੇ ਵਾਸ ਦਾ ਕੰਮ ਨਹੀਂ ਗਾ, ਛੱਡ ਰੇ।
ਨਾ ਕਰੋ।
ਲਾਲਾ ਲਾਲਾ, ਦੂਜੇ ਹੱਥ ਨਾਲ ਲਾਲਾ ਲਾ ਦੇ ਤੂੰ ਵੀ ਇੱਕ ਦੋ ਲਾ ਦੇ ਲਾ ਦੇ ਲਾ ਦੇ ਕਰਾਂ। ਸ਼ਾਬਾਸ਼। ਪਿਘਲੇ ਨਹੀਂ ਆ। ਆਓ ਵੇ ਆਵਾਜ਼ਾਂ ਮਾਰਦਾ ਹੁਣ। ਨੇੜੇ ਕਰੀ ਨਾ, ਹੱਥ ਮਚਾ ਕੇ ਦੂਰੋਂ ਫੜ ਲਾ ਮਾੜਾ ਜਿਹਾ। ਮੈਂ ਡਰਦੀ ਨਹੀਂ ਬਸ ਸੇਕ ਲਵਾਉਣ ਨੂੰ ਓਏ। ਕੱਟ ਕੇ ਵੀ ਕਹੇਗਾ।
ਰੁਕੋ ਭਾਈ ਰੁਕੋ।
11 ਵੱਜ ਕੇ 5 ਮਿੰਟ ਹੋ ਗਏ।
ਖੜ ਜਾ ਖੜ ਜਾ। ਹਾਂ,
ਰੁਕੋ ਭਾਈ ਰੁਕੋ ਮਾੜਾ ਜਿਹਾ।
ਬੰਦ ਕਰਨਾ ਪਹਿਲਾਂ। ਇਹ ਬਾਅਦ ਵਿੱਚ ਦਿਓ।
ਲਿਆ
ਆਹ ਕਰ ਲਗੇ ਪਹਿਲਾਂ। ਪਹਿਲਾਂ ਕੇਕ ਕੱਟ ਦੋ, ਇਹ ਬਾਅਦ ਵਿੱਚ ਦਿਓ।
ਆ ਕਰ ਦੇ ਪਹਿਲਾਂ, ਖੜ ਆ ਕਰ ਦੇ, ਖੜ ਜਾ, ਰੁਕ ਜਾ, ਰੁਕ ਰੁਕ, ਆਈ ਬਹਿ ਬਹਿ ਬਾਅਦ ਚ ਫੜ, ਰੁਕ ਰੁਕ, ਖੜ ਜਾ। ਲੈ ਵੀ ਕਰਾਂ।
ਹਾਂਜੀ, ਪਹਿਲਾਂ ਕੇਕ ਕੱਟ ਆ, ਬੁਝਾਓ ਮੋਮਬੱਤੀਆਂ ਦੋਨੇ। Happy anniversary.
ਠੀਕ ਆ, ਉਹ ਜੱਟ ਦੀ ਬਣ ਗਈ ਭਾਦੀ। ਚੱਲ ਵੀ ਲਿਆ ਵੀ ਕਰਾਂ।
ਆ ਕੱਟ ਦਿਓ ਮੋਮਬੱਤੀਆਂ ਬਾਹਰ।
ਇਹ ਮੋਤੀਆਂ ਫੇਰ ਕੱਢਦੇ, ਖੜ ਜਾ, ਭੁੱਲ ਗਏ। ਕਿੰਨੇ ਟੱਕ ਲਾ ਦਈਏ? ਦੋ ਐਂ ਕਰਕੇ ਆਪਾਂ ਲਾ ਦਈਏ, 10ਵੀਂ ਹੈ ਨਾ, 10 ਟੱਕ ਲਾ ਦਈਏ ਨਾ, 30ਵੀਂ ਹੈ।
ਲਾ ਦਿਓ। ਨਹੀਂ ਤੀ
ਇੱਕ ਦੋ, ਚਲੋ ਵੀ ਮੋਤੀਆਂ ਕੱਢ ਦਈਏ ਪਹਿਲਾਂ ਹਨਾ।
ਦੋ।
ਹੁਣ ਫਿਰ ਹੁਣ ਕੀ ਕਰਨਾ ਚਾਹੀਦਾ ਆਪਾਂ ਨੂੰ, ਭੁੱਲ ਗਏ।
ਹਾਂ, ਮੰਮੀ ਪਾਓ।
ਚਮਚਾ ਰੱਖ ਲਿਆਂਦਾ ਫਿਰ ਤੁਸੀਂ?
ਆਵੇ, ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਲੈ ਵੀ ਥੋੜਾ ਜਿਹਾ ਪਾਵਾਂ।
ਆਹ ਇਹਦੇ ਚਲ ਕੋਈ।
ਇਹ ਆ ਲੈ ਵੇ, ਵਾਹ ਜੀ ਵਾਹ, ਕਿਆ ਬਾਤਾਂ, ਸਾਥ ਨਿਭਾਏ ਆ ਪੂਰੇ 30 ਸਾਲਾਂ ਦੇ ਵਿੱਚ, ਬੜੇ ਉਤਰਾਅ ਚੜ੍ਹਾਏ ਆ ਗੁਰਿੰਦਰ ਸਾਡੀ ਜ਼ਿੰਦਗੀ 'ਚ। ਹਜੇ ਵੀ ਆਈ ਜਾਂਦੇ ਆ, ਹਜੇ ਵੀ ਆਈ ਜਾਂਦੇ ਆ, ਚੱਲੀ ਜਾਂਦੇ ਆ ਨਾ ਪੁੱਤ ਇਹ।
ਚੱਲੀ ਜਾਂਦੇ।
ਚਲੋ ਬੀਬੀ, ਖਵਾਓ ਤੁਸੀਂ।
ਇਹ ਬੀਬੀ ਦਾ ਜਿਹੜਾ ਹੱਥ ਕੰਮ ਨਹੀਂ ਕਰਦਾ, ਨਹੀਂ ਕਿੱਥੋਂ ਜੇ ਪੱਟਾਂ ਬਾਅਦ ਵੀ ਥੋੜਾ ਜਿਹਾ ਇੰਨਾ ਬਹੁਤ ਆ ਬਸ।
ਮਾੜਾ ਜਿਹਾ ਲਾ।
ਇਹ ਆ ਲੈ ਵੀ, ਲੈ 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 ਹੁਣ ਗਿਫਟ ਦੇ ਦੇ ਬੀਬੀ ਨੂੰ। ਹੈਂ, ਬੀਬੀ ਤਾਂ ਜਲਦੀ ਆਈ ਜਾਂਦੀ ਹੈ ਆ।
ਬੀਬੀ ਬੀਬੀ ਦੀ ਐਨੀਵਰਸਰੀ ਕਦੋਂ?
ਲਿਆ ਬਾਬਾ, ਐਨ ਮੂੰਹ ਕਰ ਤੂੰ। ਬਣੀ ਤੇ ਵੀਡੀਓ ਬਣਾਉਂਦੇ ਪਾ। ਪਾਪਾ ਬਾਹਰ ਬੈਠਾ, ਆਵਾਜ਼ ਨਹੀਂ ਮਾਰੀ, ਮਾਰ ਕੇ ਲੈ ਭੱਜ ਗਏ। ਲਿਆ। ਉਹ ਬੱਲੇ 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 ਬੱਲੇ, ਏ ਇੱਥੇ ਦੇਖ ਇੱਕ ਐ ਐ ਆਏ ਆਏ ਆਏ, ਚੜ ਗਈਆਂ ਖੁਸ਼ੀਆਂ, ਚੜ ਗਈਆਂ ਖੁਸ਼ੀਆਂ। ਉਹ ਬੱਲੇ ਬੱਲੇ ਬੱਲੇ, ਏ ਲੈ ਵੀ, ਲੈ ਵੀ ਕਰਮਾਂ ਵਾਲੇ ਭਗਵਾਨ ਨੇ। ਇਹ ਇੱਕ ਓਕੇ।
ਚੱਲ।
ਹਾਂ, ਚੜ ਗਿਆ ਚਾਅ ਮਾਨੋ।
ਹੁਣ ਵੀ ਤਾੜੀ ਮਾਰ ਦਿਓ।
ਪੱਖਾ ਚਲਾ।
ਬਾਪੂ ਆਇਆ ਨਹੀਂ?
ਬਾਪੂ ਆ।
ਬਾਪੂ ਆ ਕਰਾਂ ਦੇ ਆ, ਬਾਹਰ ਖੋਲ ਤੇ ਸੁੱਖਿਆ, ਬਾਹਰ ਖੋਲ।
ਪੱਖਾ ਚਲਾ ਲਓ, ਪੱਖਾ ਚਲਾ ਲਓ।
ਆ ਬਾਹਰ ਖੋਲ ਕੇ ਨਿਕਾਲਾ ਉਹਨੂੰ, ਬਾਪੂ ਆ ਜਾ।
ਆ।
ਆ ਵੀ ਆ ਗਿਆ। ਲੈ ਜੀ, ਉਹਨੂੰ ਕਹ ਬਾਪੂ ਆਸ਼ੀਰਵਾਦ ਦੇ ਉਹਨੂੰ, ਕਹ ਸਾਰੇ ਬੱਚਿਆਂ ਨੂੰ, ਉਹਨੂੰ ਕਹ ਵੀ ਤੁਹਾਡੀਆਂ ਲੰਮੀਆਂ ਉਮਰਾਂ ਕਰੇ ਮਹਾਰਾਜ। ਉਹ ਤਾਂ ਆਇਆ ਨਹੀਂ ਫੇਰ।
ਉਧਰ ਨੂੰ ਫੇਰ ਚੱਲ ਗਏ।
ਉਹਨੇ ਲਾਤਾ।
ਬਾਹਰ ਖੋਲੇਗਾ ਫੇਰ ਹੀ ਆਊਗਾ ਨਾ, ਦੱਸ ਲੈ।
ਨਹੀਂ, ਉਹ ਪੱਖਾ ਬੰਦ ਕਰ ਲਓ।
ਤੈਨੂੰ ਨਹੀਂ ਅੱਜ ਲੈ ਕੇ ਆਉਣਾ ਤੈਨੂੰ। ਓਹੋ।
ਲਾਏ ਤਾਂ ਉਹ ਤਾਂ ਬਾਹਲਾ ਹੀ
ਉਹਦੇ ਨਾਲ ਹੋਇਆ ਹੋਇਆ ਉਹਦੇ ਨਾਲ।
ਕੱਸ ਕੇ ਜੇ ਲੱਗਦਾ।
ਏ ਇੱਥੇ ਆਇਆ ਬਾਪੂ। ਬਾਪੂ ਦਾ ਅੱਜ ਮੁੜ ਕੇ ਨਾ ਭੱਜ ਜਾਂਦਾ ਵਿਚਾਰਾ, ਬੁਰਾ ਹਾਲ ਹੋ ਜਾਂਦਾ ਹੈ।
ਮੈਂ ਆਉਂਦਾ ਹੀ ਬਾਹਰ।
ਆਹ ਕੈਮਰੇ ਨਹੀਂ ਜਾ, ਸੁੱਖੇ ਨਹੀਂ ਝਾਕ, ਉਹ ਸੁੱਖੇ ਨਹੀਂ ਝਾਕ ਹੋਵੇ, ਉਹ ਸੁੱਖਾ ਉਹ ਖੜਾ ਇੱਧਰ।
ਉਧਰ ਆਵੇ ਸੁੱਖਾ ਖੜਾ।
ਇਹਨੂੰ ਦੀਂਦਾ ਨਹੀਂ ਪੁੱਤ ਹੁਣ। ਹੁਣ ਜਦੋਂ ਹਟ ਗਏ ਇਹਨੂੰ ਇਹ ਤਾਂ ਪਤਾ ਨਹੀਂ ਠਾਠ ਵੱਜਦਾ ਸਿੱਧਾ ਹੀ
ਹਨੇਰਾ ਸੁੱਖਾ ਦਾ ਮੂੰਹ। ਸੁੱਖੇ ਦਾ ਤਾਂ ਮੈਨੂੰ ਨੀ ਮੂੰਹ ਦੀਂਦਾ, ਹਨੇਰੇ ਜਿਹੇ ਚ ਖੜੇ।
ਆ। ਚੱਲ ਕੋਈ ਨਹੀਂ, ਇੱਧਰ ਵੇਖ ਹੁਣ ਤੂੰ। ਅੱਜ ਤਾਂ ਵਿਆਹ ਨੂੰ ਕਿੰਨਵਾਂ ਸਾਲ ਲੱਗ ਗਿਆ? ਤੀਮਾ।
ਆਪੇ ਮਾਂ।
ਅੱਜ ਦੇ ਦਿਨ ਫਿਰ ਵਿਆਹ ਪਿਆ ਸੀ ਮੀਂਹ ਬਹੁਤ।
ਮੀਂਹ ਕਿੰਨਾ ਝੜੀ ਜੀ ਦਿੰਦੀ ਸੀ ਨਾ।
ਹਾਂ, ਬਹੁਤ ਮੀਂਹ ਸੀਗਾ।
ਆ ਤਾਂ ਕੱਚੇ ਦੇ ਕਿੰਨਾ ਹੀ ਕੱਟੀ ਲਾ ਸੀ ਟਰੈਕਟਰ ਭੱਗ ਗਏ।
ਹਾਂ, ਟਰੈਕਟਰ ਤੇ ਇੰਨੀ ਨਾ ਬੇਇੱਜ਼ਤੀ ਕਰ।
ਟਰੈਕਟਰ ਤੇ ਪਾ ਕੇ ਬਰਾਤ।
ਉਹ ਕੁੜੀ ਬੈਠੀ ਲੰਡੇ ਗਿਆ ਦੀ, ਉਹਨੇ ਭੋਲੀ ਆਈ ਬੈਠੀ ਦੱਸੀ ਇਹਨਾਂ ਸਾਰਾ ਭੇਦ ਨਹੀਂ ਦੇਈਦਾ ਹੈਗਾ।
ਟਰੈਕਟਰ ਤੇ ਬਾ ਕੇ ਬਰਾਤ ਹੁਣ ਮੱਲਣ ਸ਼ਾਹ ਤਾਈਂ ਲੈ ਕੇ ਆਏ।
ਹੁਣ ਸਾਰਿਆਂ ਨੂੰ ਜਾ ਕੇ ਦੱਸ ਦੂ ਵੀ ਟਰੈਕਟਰ ਤੇ ਭਾ ਕੇ ਲਿਆਂਦਾ ਸੀਗਾ।
ਨਹੀਂ ਮਾਰਾ ਨਾ।
ਮੀਂਹ ਬਾਹਲਾ।
ਮੀਂਹ ਬਾਹਲਾ ਸੀਗਾ, ਝੋਨੇ ਝਾਨੇ ਡੁੱਬ ਗਏ ਸੀਗੇ।
ਹਾਂ ਹਾਂ
ਚੱਲਿਆ ਹੋ।
ਚਲੋ ਵੀ ਲੈ ਪਾਪਾ, ਹੁਣ ਆਪਾਂ ਅੱਜ ਕਰ ਲਿਆ ਸਾਰਾ ਕੁਝ, ਕੇਕ ਕੱਟਦਾ ਆਪਾਂ ਨਾ, ਤੇ ਅੱਜ ਆਪਾਂ ਵਿਆਹ ਨੂੰ ਲੱਗ ਗਿਆ ਸਾਡੇ ਨੂੰ 30ਵਾਂ ਸਾਲ।
ਹਾਂ,
ਠੀਕ ਆ, ਤੇ ਅਸੀਂ ਬਸ ਕੱਟੀ ਚੱਲ ਗਏ, ਕੱਟੀ ਚੱਲ ਗਏ, ਦੱਬੀ ਚੱਲ ਗਏ ਬਸ ਐਂ।
ਦੱਬੀ ਚੱਲ ਗਏ ਬਸ।
ਹਾਂ ਲਿਆ ਵੀ ਕੌਲੀ।
ਹਾਂ, ਇਵੇਂ ਹੀ। ਹਾਂ
ਹਾਂ ਹੋ ਗਿਆ, ਹੋ ਗਿਆ ਸਾਰਾ, ਬਸ ਤੂੰ ਲਿਆਓ ਕੌਲੀਆਂ ਲਿਆਓ।
ਭਾਈ
ਹਾਂ
ਤੂੰ ਬੀਬੀ ਉੱਠ ਛੱਡ ਥਾਂ, ਇਹਨਾਂ ਨੂੰ ਬਹਿਣ ਦੇ ਕਰਾਂ।
ਹਾਂ।
ਬੀਬੀ ਉੱਠ ਮਾੜਾ ਇੱਥੋਂ, ਹੁਣ ਇਹਨਾਂ ਨੂੰ ਬਹਿਣ ਦੇ।
ਉੱਠੋ ਵੀ ਮੜੇ।
ਉੱਠ ਰਹਿਣ ਦੇ, ਉਹਨਾਂ ਦੀ ਭਰਜਾਈ ਨੇ ਬਹਿਣਾ, ਦੱਸ ਲੈ।
ਇਹ ਲੈ ਲੈ
ਆ ਪਾਪਾ ਚੱਲ ਤੂੰ ਉੱਥੇ ਬਹਿ ਜਾ ਹੁਣ, ਜਾਂ ਇੱਧਰ ਆ ਜਾ, ਜਾਂ ਬਾਹਰ ਜਾ ਵੜਾ ਤੂੰ।
ਲੈ ਲੈ ਬੈਠ, ਲੈ ਲੈ।
ਬੈਠੋ ਫਿਰ ਤੁਸੀਂ।
ਮੈਂ ਇੱਥੇ ਬਹਿ ਜਾਂਦੀ,
ਮੈਂ ਬਹਿੰਦਾ ਫਿਰ, ਚੱਲ ਬਹਿ। ਚੱਲ ਤੂੰ ਬਾਹਰ ਬਹਿਣਾ, ਬਹਿ ਜਾ ਇੱਥੇ, ਬਹਿ ਜਾ ਅਰਮਾਨ ਕੋਲ, ਇੱਥੇ ਡਿੱਕਾ ਲੱਗੂ ਪਾਪਾ ਤੇ ਬਹਿ ਜਾ, ਬਹਿ ਜਾ
ਹਲੋ।
ਬਹਿ ਜਾ, ਥਾਂ ਹੈਗਾ।
ਉੱਥੇ ਬਹਿ ਜਾ ਅਰਮਾਨ ਕੋਲੇ। ਉਹ ਲਿਆ ਵੀ ਆ, ਬੱਲੇ ਬੱਲੇ ਮੇਰੀ ਇਹ ਗੁਰਿੰਦਰ ਦੀ ਮਾਮੀ ਆ, ਵੇਖਿਆ ਇਹ ਮਾਮੀ ਪਹੁੰਚੀ ਹੈ। ਆਹਾ ਹਾ, ਵਾਹ ਵੀ ਵਾਹ, ਵਾਹ ਵੀ ਵਾਹ, ਆ ਗਿਆ ਨਜ਼ਾਰਾ। ਸਤਨਾਮ, thank you, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੇਰਾ ਵਿਆਹ।
ਫੇਰ ਕੀ ਹੋ ਗਿਆ, ਆ ਜਾਣਾ ਤੇਰਾ ਗਿਫਟ ਤਾਂ ਰਾਤ ਹੀ ਆ ਗਿਆ ਸੀਗਾ, ਤੇਰਾ ਗਿਫਟ ਤਾਂ ਰਾਤ ਹੀ ਆ ਗਿਆ ਸੀਗਾ ਕੁੜ ਕੇ। ਜਦੋਂ ਸਲਾਹ ਕੀਤੀ ਸੀਗੀ ਤੇ ਅਸੀਂ ਪਹਿਲਾਂ ਸਾਰਾ ਖਾ ਜਾਂਗੇ। ਹਾਂ, ਬਹੁਤ ਬਹੁਤ ਮੁਬਾਰਕਾਂ ਬਈ, ਮਨ ਖੁਸ਼ ਹੋ ਗਿਆ ਅੱਜ ਸੱਚੀ। ਆਏ ਆਏ
ਹੋਰ ਖੇਤ ਵਾਲੇ
ਕਿਆ ਜਿਹੜਾ ਬੰਦਾ ਇਹ ਤਾਂ ਨਾ ਹੈ, ਵਾਹ।
ਘਰੇ ਵਿਆਹ ਹੋਇਆ ਸੀ।
ਤੈਨੂੰ ਪਤਾ ਸੀ ਕਿ ਮੈਂ ਬੀਬੀ ਨੂੰ ਦਵਾਈ ਥੋੜੀ ਦਵਾਉਣ ਗਏ ਸੀਗੇ ਅਸੀਂ, ਹਨਾ ਬੀਬੀ?
ਗਾਣ ਪੱਤੀ ਵੀ ਬਣਾਵਾਂਗੇ ਹੁਣ। ਹਾਂ, ਸਹੀ ਗੱਲ ਆ।
ਆਹੋ।
ਨਹੀਂ ਐ ਨਹੀਂ, ਪੰਜਾਂ ਪੰਜਾਂ ਸਾਲਾਂ ਬਾਅਦ ਬਈ ਯਾਰ, ਹਨਾ ਬੀਬੀ, 5 ਸਾਲਾਂ ਬਾਅਦ ਗਿਫਟ ਪੱਕਾ ਹੁੰਦਾ, ਕੇਕ ਲਾਜ਼ਮੀ ਕੱਟਿਆ ਕਰਾਂਗੇ ਆਪਾਂ।
ਹਾਂ
5 ਸਾਲਾਂ ਬਾਅਦ ਗਿਫਟ ਤੈਨੂੰ ਅੱਗੇ ਵੀ ਮਿਲਦਾ, ਹੁਣ ਗਾਂਹ ਵੀ ਮਿਲਿਆ ਕਰਨਾ।
ਹਾਂ
ਕਿਉਂ ਭੁੱਲ ਗਏ? 5 ਸਾਲਾਂ ਬਾਅਦ ਅਸੀਂ ਗਿਫਟ ਦਿੰਨੇ ਆ ਇੱਕ ਦੂਜੇ ਨੂੰ। ਤੇ ਐਂ ਵੀ ਐਤਕੀ ਥੋੜਾ ਜਿਹਾ ਗਲਤੀ ਹੋ ਗਈ ਸਾਥੋਂ, ਮੇਰਾ ਜਿਹੜਾ ਮੈਨੂੰ ਇਹਨੇ ਗਿਫਟ ਦੇਣਾ ਸੀ ਉਹ ਖੁਸ਼ੀ ਇੰਨੀ ਸੀਗੀ, ਹਾਂ ਖੁਸ਼ੀ ਇੰਨੀ ਸੀਗੀ, ਉਹ ਮੇਰੇ ਸਾਨੂੰ 3 ਕੁ ਮਹੀਨੇ ਹੋ ਗਏ ਹੋਣੇ ਇਸ ਚੀਜ਼ ਨੂੰ,
ਪਹਿਲਾਂ ਦੇਤਾ। ਹਾਂਜੀ। ਹਾਂਜੀ।
ਹਾਂ
ਉਹ ਇਹਨੇ ਪਹਿਲਾਂ ਦੇ ਦਿੱਤਾ। ਜੇ ਉਦੋਂ ਨਾ ਕਿ ਉਦੋਂ ਇੰਨਾ ਦਿਮਾਗ ਕੰਮ ਕਰ ਜਾਂਦਾ ਨਾ, ਹਾਂ ਉਹ ਇੰਨਾ ਹੋ ਗਿਆ ਬਸ ਆਹ ਚੀਜ਼।
ਉਹ ਗਿਫਟ ਹੁਣ ਦੇ ਦੇ।
ਚਲੋ ਕੋਈ ਨਹੀਂ, ਜ਼ਿੰਦਗੀ ਬਸ ਮਹਾਰਾਜ ਖੁਸ਼ੀਆਂ ਬਖਸ਼ੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਲੰਮੀਆਂ ਉਮਰਾਂ ਕਰੇ।
ਹਾਂ, ਤੰਦਰੁਸਤੀ ਰਵੇ, ਬਸ ਐਂ ਖੁਸ਼ੀਆਂ ਹੀ ਰਹਿਣ।
ਹੋਰ ਵੀ ਢਿੱਲੋਂ ਸਾਹਿਬ
ਪਹਿਲੇ ਬੰਨ ਲਓ।
ਚੱਲ ਆ ਕਰੋ, ਆ ਪਾਓ, ਆਹ ਕਰੋ।
ਆ ਜਾ ਕੋਲ ਬੰਨ।
ਇਹ ਕੀ ਆ? ਆਹ ਬੱਲੇ, ਆਪਣੇ ਕੋਲ ਤਾਂ ਪਹਿਲੇ ਨਾ ਤੁਹਾਡਾ ਗਿਫਟ ਤਾਂ ਪਹਿਲੇ ਬੱਝਿਆ ਹੋਇਆ ਸੀਗਾ। ਗਿਫਟ ਬਹੁਤ ਆ ਜਾਣੇ ਭਾਈ, ਬੱਲੇ ਬੱਲੇ ਬੱਲੇ। ਇਹ 'ਚ ਕੀ ਆ ਗਿਆ?
ਚੜੀ ਗਈ।
ਇਹ ਦੇਖੋ ਬਈ,
ਬਾਅਦ ਚਲਾ
ਇਹ ਹੁਣ ਕੀ ਕਹਾਂ ਮੈਂ, ਉਂਗਾਲ ਜੀ ਬਣ ਜਾਂਦੀ ਜੇ ਉਵੇਂ ਕਹਿੰਦਾ ਪੰਜਾਬੀ ਚ। ਮੈਂ ਤੁਹਾਨੂੰ ਦੱਸ ਦਿੰਦਾ ਵੀ ਗੁਰਿੰਦਰ ਦੀ ਮਾਮੀ ਤੇ ਰਮਾਨ ਦੀ ਮਾਮੀ ਆ ਇਹ। ਹੈਂ, ਇਹ ਮਾਮੀ ਲੈ ਕੇ ਪਹੁੰਚੀ ਹੈ ਭਾਈ।
ਆਪੇ ਬੰਨ ਲਓ, ਮੈਨੂੰ ਤਾਂ ਪਤਾ ਹੀ ਨਹੀਂ।
ਇੱਥੇ ਰੱਖ ਲੈ ਵੀ। ਹੁਣ ਮੈਂ ਤਾਂ ਆਇਆ ਵੀ ਫਿਰ ਮੈਂ ਹੁਣ ਆਂਹਦੇ ਹੁੰਦੇ ਨਾ ਵੀ ਮੈਂ ਦੂਜੀ ਆਹ ਨਹੀਂ ਲਾਹ ਸਕਦਾ ਗਾ।
ਆਈ ਬੰਨ ਲੈ।
ਇਹ
ਬਾਈ।
ਇੱਕ ਪਾਸੇ ਦੋ ਹੋ ਗਈਆਂ ਐ ਨਾ। ਫਿਰ ਇੱਧਰ ਭੈਣ ਵਾਲੀ ਆ ਵੀ ਇਹਨੇ ਦਿੱਤੀ ਸੀ ਪਿਛਲੀ ਵਾਰੀ ਖਣ 2 ਸਾਲ ਹੋ ਗਏ ਉਦੋਂ, ਹੁਣ ਦੋਵੇਂ ਹੋ ਗਈਆਂ।
ਅਜੇ ਪਹਿਲਾਂ ਮੈਂ ਵੀ ਸੋਚਿਆ ਸੀ ਘੜੀਆਂ ਘੜੀਆਂ।
ਜੇ ਹੁਣ ਮੈਂ ਲਾਹਤੀ, ਹੁਣ ਮੈਂ ਲਾਹ ਦਿੰਦਾ ਇਹ, ਫਿਰ ਭੈਣ ਨੇ ਕਹਿਣਾ ਵੇਖਿਆ ਆਪਦੀ ਗਾਂਹ ਬੰਨ੍ਹ ਲਈ ਹੁਣ।
ਨਹੀਂ ਨਹੀਂ, ਸੱਚੀ ਪਹਿਲਾਂ ਮੈਂ ਲੈਣ ਲੱਗੀ, ਮੈਂ ਕਿਹਾ ਨਹੀਂ ਘੜੀਆਂ।
ਉਹ ਬਹੁਤ ਮੰਗਾ ਪੰਗਾ ਸੀ ਫਿਰ ਆਹ ਵਧੀਆ ਹੋ ਗਿਆ ਹੁਣ। ਮੈਨੂੰ ਵੈਸੇ ਵੀ ਮੈਨੂੰ ਸ਼ੌਂਕ ਘੜੀ ਦਾ ਆ। ਮੈਂ ਬਾਪੇ ਨੂੰ ਬਹੁਤ ਸ਼ੌਂਕ ਘੜੀਆਂ ਦਾ। ਪਾਪੇ ਦਾ ਜੀ ਭਰਿਆ ਪਿਆ, ਉਹ ਤੋੜ ਤੋੜ ਕੇ ਲਿਆ ਕੇ ਢੇਰ ਲੱਗਿਆ ਪਿਆ ਹੋਵੇ ਘੜੀਆਂ ਦਾ ਪਾਪੇ। ਇਹਨੇ ਬੰਨਣਾ ਬੰਨਣਾ। ਹੁਣ ਮੈਂ ਸੱਤ ਮੰਗਾ ਕੇ ਦਿੱਤੀਆਂ ਇਹਨੂੰ, ਆਨਲਾਈਨ ਸੱਤ ਮੰਗਾ ਦਿੱਤੀਆਂ। ਇੱਕ ਇਹਨੂੰ ਵੱਡੀ ਘੜੀ ਐ, ਇਹਨੂੰ ਵੇਖਿਆ ਜਾਂਦਾ, ਇਹਨੂੰ ਟਾਈਮ ਦੱਸ ਜਾਂਦਾ ਇਹਨੂੰ।
ਹੂੰ।
ਲਓ ਵੀ ਹੁਣ ਆਹ ਪਾ ਦੇ ਕੌਲਾਂ ਚ, ਪਲੇਟਾਂ 'ਚ ਪਾ ਦੇ ਸਾਰਿਆਂ ਨੂੰ।
ਕਿਵੇਂ ਇਹਦਾ ਹੁਣ ਅਰਮਾਨ ਨੂੰ ਦੱਸ ਲਓ, ਆਪੇ ਪਾ ਦੂੰਗਾ। ਅਰਮਾਨ ਨੂੰ ਪਤਾ ਹੋਊਗਾ। ਆਈ ਜੀ। ਜਾਂ ਤਾਂ ਤੁਹਾਨੂੰ ਪਾ ਦੇਣੀ। ਤੁਸੀਂ ਪਾ ਦੋਗੇ ਤੁਹਾਡੇ ਕੋਲ ਤਾਂ।
ਗੁਰਿੰਦਰ ਨੂੰ ਨੀਂਦ ਆਉਂਦੀ ਹੋਣੀ ਵਿਚਾਰੇ ਨੂੰ, ਉੱਥੇ ਰਾਤ ਆ।
ਲਓ ਵੀ ਵੀਰਾ, ਵੀਡੀਓ ਤੁਸੀਂ ਆਂਦੀ ਗੁਰਿੰਦਰ ਨੂੰ ਹੈ। ਲਓ ਜੀ ਆਪਣਾ ਸਤਿ ਸ੍ਰੀ ਅਕਾਲ ਭਾਈ। ਸਭ ਤੇਜ਼ ਕਰੋ, ਤੂੰ ਰਹਿ ਗਈ, ਤੂੰ ਵੀ ਆ ਉਰੇ, ਇੱਥੇ ਆ ਉਰੇ, ਭੱਜ ਕੇ ਰੱਖ ਤੇ ਬੋਕਰ ਬੁੱਕਰ ਆ ਇੱਧਰ ਕਰਾਂ, ਛੱਡ ਦਿਆ ਕਰ, ਉੱਠ ਖੜ।
ਇਹ ਇੱਕ 12 ਵਜੇ ਆਉਂਦੀ ਲੇਟ ਹੋ ਜਾਂਦੀ। ਲੈ।
ਹੁਣੇ ਆਈ ਹੋਣੀ ਇਹ ਵੀ।
ਤੈਨੂੰ ਪਤਾ ਨਹੀਂ ਸੀਗਾ ਵੀ ਅੱਜ ਸਾਡੇ ਵਿਆਹ ਨੂੰ ਲੱਗ ਗਿਆ 30ਵਾਂ ਸਾਲ ਅੱਜ। ਹਾਂ ਚਲੋ ਵੀ ਹਾਂ ਠੀਕ ਹੈ। ਤੇ ਸਾਡੇ ਵਿਆਹ ਨੂੰ 30ਵਾਂ ਸਾਲ ਲੱਗ ਗਿਆ, ਅੱਜ ਅਸੀਂ ਕੇਕ ਕੱਟਿਆ ਸੀ। ਤੂੰ ਲੇਟ ਹੋ ਗਈ ਆ ਤੂੰ। ਕੇਕ ਦੋ ਕਰਾਂ ਭਾਈ ਤੇਜ ਕੌਰ ਨੂੰ। ਲਓ ਜੀ, ਲਓ ਜੀ, ਇਹ ਬੈਠੇ ਆ ਸਾਡੇ ਅਰਮਾਨਦੀਪ ਢਿੱਲੋਂ ਸਾਹਿਬ ਤੇ ਇਹ ਬੈਠੇ ਆ ਬਾਪੂ ਜੀ।
ਇਹ ਆ ਗਿਆ ਕੋਕਰੀ ਵਾਲਾ ਸੁਖਪ੍ਰੀਤ ਸੁੱਖਾ ਕਾਮਰੇਡ। ਕਿਉਂ ਸੁਖਪ੍ਰੀਤ? ਇਹ ਆ ਗਈ ਭੈਣ ਇੱਧਰ ਕੋਕਰੀ ਵਾਲੀ, ਤੇ ਇੱਧਰ ਆ ਗਈ ਗੁਰਮੇਲ ਕੌਰ ਉਰਫ ਭੋਲੀ। ਗੋਤ ਇਹਨਾਂ ਦਾ ਗਿੱਲ ਹੈ। ਤੇ ਇਹ ਆਏ ਆ ਲੰਡੇ ਤੋਂ ਚੱਲ ਕੇ, ਤੇ ਗੁਰਿੰਦਰ ਦੀ ਆ ਗਈ ਮਾਮੀ, ਤੇ ਇੱਧਰ ਆ ਗਈ ਸਾਡੀ ਤੇਜ ਕੌਰ। ਇਹਦਾ ਸਾਰਾ ਕੰਮਕਾਰ ਸਾਰਾ ਘਰ ਦਾ ਇਹਦੀ ਜ਼ਿੰਮੇਵਾਰੀ ਹੈ। ਇਹ ਬੈਠੀ ਹੈ ਸਾਡੀ ਮਾਤਾ ਹੈ। ਤੇ ਇਸ ਤਰ੍ਹਾਂ ਗੱਲਬਾਤ ਆ ਭਾਈ। ਚਲੋ ਹੁਣ ਅਸੀਂ ਆਪਦਾ ਕੇਕ ਖਾਈਏ।
ਮੈਂ ਕਿਹਾ ਬਦਲਿਆ ਨਹੀਂ ਹੋਣਾ।
ਲਿਆ ਵੇ ਗਿਫਟ ਆ ਗਏ ਸਾਡੇ ਹੋਰ, ਸਾਡੇ ਗਿਫਟ ਆ ਗਏ ਭਾਈ ਹੈ। ਤੇ ਆਹ ਲਿਆਂਦੇ ਮੇਰੀ ਭੈਣ ਨੇ ਕੋਕਰੀ ਵਾਲੀ ਨੇ, ਗਿਫਟ ਪਹੁੰਚ ਚੁੱਕੇ ਆ ਹੈਂ। ਵਾਹ ਜੀ ਵਾਹ। ਤੇ ਅੱਜ ਤਾਂ ਗਿਫਟਾਂ ਦੀਆਂ ਮਹਿਫਲਾਂ ਲੱਗੀਆਂ ਪਈਆਂ। ਧੰਨਵਾਦ ਜੀ ਤੇਰੇ ਬਹੁਤ ਬਹੁਤ ਭੈਣ, ਧੰਨਵਾਦ। Thank you, thank you, thank you. ਬੱਲੇ ਬੱਲੇ ਬੱਲੇ। ਲੈ ਛੱਡੋ, ਆ ਗਿਫਟ ਆ ਗਏ ਪੁੱਤ ਹੋਰ ਹੈ। ਗੋ।
ਉਹਨੂੰ ਨੀ ਮਿਲਿਆ ਕੁਛ ਤਾਂ।
ਹਾਂ, ਕੀ ਖਾਣਾ ਹੈ? ਹਾਂ ਹਾਂ, ਇੱਥੇ ਇੱਥੇ ਗੋ, ਇੱਥੋਂ ਇੱਥੇ, ਇੱਧਰ ਦੀ, ਇੱਥੋਂ ਇੱਧਰ ਦੀ। ਓਏ ਬਹਿ ਗਿਆ ਬਈ, ਆਓ ਬਹਿ ਗਿਆ ਸ਼ੈਡੋ ਵੀ ਬਹਿ ਗਿਆ ਬਈ।
ਉਹ ਕਹਿੰਦਾ ਮੈਨੂੰ ਨੀ ਦਿੱਤਾ ਕੋਈ, ਆਏ ਲੈ।
ਵੇਖਿਆ, ਸਾਡਾ ਗਿਫਟ ਬਣ ਗਿਆ ਤੇ ਲੈ ਕੇ ਭੁੱਲ ਗਏ ਹੈਂ। ਇਹ ਫਿਰ ਆਪਾਂ ਹੁਣ ਅਗਲਾ ਬਲੌਗ ਬਣਾਵਾਂਗੇ ਆਪਾਂ, ਠੀਕ ਹੈ?
ਚੱਕੋ, ਚੱਲ ਹੁਣ, ਚੱਲ ਚੱਲ ਭੱਜ ਜਾ ਫਿਰ।
ਭੁੱਲ ਗਏ। ਜਿਹੜਾ ਆਪਾਂ ਅਗਲਾ ਬਲੌਗ ਬਣਾਉਣਾ ਹੈ ਤੇ ਆਪਾਂ ਉਹਦੇ 'ਚ ਫਿਰ ਇਹ ਪਾ ਕੇ ਤੇ ਫਿਰ ਆਪਾਂ ਬਲੌਗ ਬਣਾਵਾਂਗੇ ਅਗਲਾ। ਚਲੋ ਭਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚੱਕੋ। ਓਏ ਬਸ ਹੁਣ।
ਤੇ ਇਹ ਆਖਰਲਾ ਗਿਫਟ ਸੀਗਾ ਭਾਈ ਸਾਡਾ। ਤੇ ਅਗਲੇ ਬਲੌਗ ਦੇ ਵਿੱਚ ਫਿਰ ਮਿਲਦੇ ਆਂ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ। ਜਿਹੜੇ ਨਵੇਂ ਜੁੜੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਹੈ ਤੇ ਪੁਰਾਣੇ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਹੈ ਭਾਈ। ਰੱਬ ਰਾਖਾ।